ਸ਼੍ਰੀ ਅਕਾਲ ਜੀ। ਅੱਜ ਕੁਝ ਕਾਟਨ ਦੀਆਂ ਕਲੈਕਸ਼ਨਾਂ ਰਹਿਣਗੀਆਂ ਤੇ ਕੁਝ ਪਾਰਟੀ ਵੇਅਰ ਕਲੈਕਸ਼ਨਾਂ ਨੇ। ਸੋ ਇਹ ਕੈਮਰਿਕ ਕਾਟਨ ਦੇ suit ਰਹਿਣਗੇ, ਨਾਲ ਮਲਮਲ ਕਾਟਨ ਦਾ ਜਿਹੜਾ ਦੁਪੱਟਾ ਰਹੇਗਾ। ਇਹ ਵਾਲੇ suit ਨੇ ਜਿਹੜੇ ਪਿਓਰ ਕਾਟਨ ਦੇ ਨੇ, ਸ਼ਰਟ ਤੇ ਐਮਬ੍ਰੋਇਡਰੀ ਰਹੇਗੀ। ਬਾਟਮ ਹੈ ਜਿਹੜੀ ਪਲੇਨ ਹੈ, ਵਿਦਆਊਟ ਦੁਪੱਟਾ ਨੇ। ਪ੍ਰਾਈਸ ਸਭ ਦਾ ਨਾਲ ਮੈਂਸ਼ਨ ਹੈ, ਫ੍ਰੀ ਸ਼ਿਪਿੰਗ ਰਹੇਗੀ। ਇਹ ਵਾਲੇ suit ਕੈਮਰਿਕ ਕਾਟਨ ਤੇ ਰਹਿਣਗੇ, ਆਲ ਓਵਰ ਜਿਹੜਾ ਪੰਜ ਮੀਟਰ suit ਮਿਲੇਗਾ, ਨਾਲ ਹੈ ਜਿਹੜਾ ਕੋ ਕੋਟੇ ਦਾ ਦੁਪੱਟਾ ਰਹੇਗਾ। ਇਹ ਮਸਲੀਨ ਕਾਟਨ ਦੇ suit ਰਹਿਣਗੇ, ਇਹਨਾਂ ਦੇ ਘੇਰੇ ਤੇ ਵਰਕ ਰਹੇਗਾ ਤੇ ਬਾਟਮ ਤੇ ਵੀ ਜਿਹੜਾ ਵਰਕ ਰਹੇਗਾ, ਟੈਬੀ ਲਾਈਨਿੰਗ ਦਾ ਦੁਪੱਟਾ ਰਹੇਗਾ। ਕਲਰ ਆਪਸ਼ਨ ਹੈ ਜਿਹੜੀ ਇਹਨਾਂ ਵਿੱਚ ਸਾਰੇ ਅਵੇਲੇਬਲ ਨੇ। ਇਹ ਵਾਲੇ suit ਨੇ ਜਿਹੜੇ ਪਿਓਰ ਕਾਟਨ ਦੇ ਨੇ, matchingsuit ਨੇ, ਕੁਝ ਆਲ ਓਵਰ suit ਨੇ। ਮਲਮਲ ਕਾਟਨ ਦਾ ਦੁਪੱਟਾ ਰਹੇਗਾ, ਉੱਪਰ ਚਿਕਨ ਵਰਕ ਰਹੇਗਾ। ਸੋ ਇਹ ਵਾਲੇ ਸਾਰੇ ਹੀ suit ਨੇ ਜਿਹੜੇ ਅਵੇਲੇਬਲ ਨੇ, ਪ੍ਰਾਈਸ ਸਭ ਦਾ ਨਾਲ ਮੈਂਸ਼ਨ ਹੈ। ਤੁਸੀਂ WhatsApp ਤੇ ਜਿਹੜਾ ਆਪਣਾ ਆਰਡਰ ਹੈ ਉਹ ਬੁੱਕ ਕਰਵਾ ਸਕਦੇ ਹੋ। ਪੇਮੈਂਟ ਹੈ ਜਿਹੜੀ ਔਨਲਾਈਨ ਹੋਏਗੀ, ਕੈਸ਼ ਔਨ ਡਿਲੀਵਰੀ ਨਹੀਂ ਹੋਏਗੀ। ਇਹ ਵਾਲੀ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ ਏ ਕੇ ਟੈਕਸ ਬ੍ਰਾਂਡ ਦੀ, ਨਾਲ ਚਿਕਨਕਾਰੀ ਵਾਲੀ ਜਿਹੜੀ ਬਾਟਮ ਰਹੇਗੀ, ਕੋਟੇ ਚੈੱਕ ਦਾ ਦੁਪੱਟਾ ਰਹੇਗਾ, ਫੋਰ ਸਾਈਡ ਹੈ ਜਿਹੜੀ ਸਕੈਲਪਿੰਗ ਰਹੇਗੀ। ਇਹ ਵਾਲੇ suit ਵੀ ਪਿਓਰ ਕਾਟਨ ਤੇ ਰਹਿਣਗੇ। ਇਹਨਾਂ ਦੀ ਬਾਟਮ ਤੇ ਜਿਹੜਾ ਪ੍ਰਿੰਟੈਕਸ ਤੇ ਵਿਦ ਲੈਸ ਨਾਲ ਬਹੁਤ ਸੋਹਣਾ design ਹੈ। ਇਹਨਾਂ ਵਿੱਚੋਂ ਤੁਸੀਂ ਕੋਈ ਵੀ ਦੋ suit ਹੈ ਜਿਹੜੇ ਗਿਆਰਾਂ ਸੌ ਰੁਪਏ ਫ੍ਰੀ ਸ਼ਿਪਿੰਗ ਦੇ ਵਿੱਚ ਲੈ ਸਕਦੇ ਹੋ। ਆਪਣੀ ਚੋਇਸ ਦੇ ਤੁਸੀਂ ਕੋਈ ਵੀ ਦੋ suit ਹੈ ਜਿਹੜੇ ਸਿਲੈਕਟ ਕਰ ਸਕਦੇ ਹੋ। ਇਹ ਔਰਗੈਂਜ਼ਾ ਦੇ suit ਨੇ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਸ਼ੰਟੌਨ ਦੀ ਜਿਹੜੀ ਇਹਨਾਂ ਨਾਲ ਬਾਟਮ ਰਹੇਗੀ, ਨੈਕ ਤੇ ਵਰਕ ਰਹੇਗਾ। ਇਹ ਵਾਲੇ suit ਨੇ ਜਿਹੜੇ ਬਰੋਕਟ ਦੀ ਸ਼ਰਟ ਰਹੇਗੀ, ਸ਼ਰਟ ਤੇ ਨੈਕ ਤੇ ਤੇ ਘੇਰੇ ਤੇ ਵਰਕ ਰਹੇਗਾ। ਬਾਟਮ ਹੈ ਜਿਹੜੀ ਨੈਚੁਰਲ ਕਰੇਪ ਦੀ, ਬਾਟਮ ਤੇ ਵਰਕ ਰਹੇਗਾ, ਚਨੌਨ ਦਾ ਦੁਪੱਟਾ ਰਹੇਗਾ। ਇਹ ਵਾਲੇ suit ਨੇ ਜਿਹੜੇ ਕਰੇਪ ਤੇ ਰਹਿਣਗੇ, ਸੇਮ ਐਜ਼ it is ਹੈ ਜਿਹੜਾ ਨੈਕ ਤੇ ਵਰਕ ਰਹੇਗਾ, ਦੁਪੱਟਾ ਚਨੌਨ ਦਾ ਰਹੇਗਾ, ਦੁਪੱਟੇ ਤੇ ਜਿਹੜੀਆਂ ਲੇਸਿਸ ਰਹਿਣਗੀਆਂ। ਇਹ ਔਰਗੈਂਜ਼ਾ ਦਾ suit ਰਹੇਗਾ, ਸੇਮ ਬੈਕ ਸਾਈਡ ਵੀ ਹੈ ਜਿਹੜਾ ਵਰਕ ਰਹੇਗਾ। ਬਨਾਰਸੀ ਬਰੋਕਟ ਦੀ ਜਿਹੜੀ ਸ਼ਰਟ ਰਹੇਗੀ, ਸ਼ਰਟ ਤੇ ਸਲੀਵਸ ਤੇ ਵਰਕ ਰਹੇਗਾ, ਨਾਲ ਬਾਟਮ ਹੈ ਜਿਹੜੀ ਨੈਚੁਰਲ ਕਰੇਪ ਦੀ, ਬਾਟਮ ਤੇ ਵੀ ਵਰਕ ਰਹੇਗਾ, ਦੁਪੱਟਾ ਬਨਾਰਸੀ ਰਹੇਗਾ। ਇਹ ਵਾਲੇ ਸਾਰੇ ਕਲਰ ਨੇ ਜਿਹੜੇ ਅਵੇਲੇਬਲ ਨੇ। ਓਨਲੀ ਬਾਟਮ ਤੇ ਵਰਕ ਰਹੇਗਾ ਤੇ ਸਲੀਵਸ ਤੇ ਵਰਕ ਰਹੇਗਾ।